ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਤਖਤ ਦੇ ਉੱਪਰ ਬਿਠਾ ਕੇ ਤੇ ਮਹਾਰਾਜ ਨੇ ਆਪ ਨਮਸਕਾਰ ਕੀਤੀ ਹੈ, ਮੱਥਾ ਟੇਕਿਆ ਹੈ। ਫਿਰ ਸੰਗਤ ਨੂੰ ਹੁਕਮ ਕੀਤੇ ਨੇ ਵੀ ਸਾਧ ਸੰਗਤ ਜੀ, ਤੁਸੀਂ ਵੀ ਮੱਥਾ ਟੇਕੋ। ਇਹ ਅੱਠਵੇਂ ਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸਾਰੀ ਸੰਗਤ ਨੇ ਮੱਥਾ ਟੇਕਿਆ। ਸਿਆਣੇ ਸਿਆਣੇ ਵਿਦਵਾਨ ਨੇ, ਚੰਗੇ ਪੜ੍ਹੇ ਲਿਖੇ ਗੁਰਸਿੱਖ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਨਮਸਕਾਰਾਂ ਕੀਤੀਆਂ, ਮੱਥਾ ਟੇਕਿਆ। ਹੁਣ ਕਈਆਂ ਦੇ ਮਨ ਦੇ ਵਿੱਚ ਇਹ ਸ਼ੰਕਾ ਆ ਗਿਆ, ਕਹਿਣ ਲੱਗੇ ਵੀ ਕਿਵੇਂ ਜ਼ਿੰਮੇਵਾਰੀ ਨੂੰ ਸੰਭਾਲਣਗੇ, ਇਹਨਾਂ ਕੋਲ ਜ਼ਿੰਮੇਵਾਰੀ ਸਾਂਭੀ ਨਹੀਂ ਜਾਣੀ। ਔਰ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਲੋਕਾਂ ਨੂੰ ਇਹ ਦਿਖ ਰਿਹਾ ਹੈ, ਵਿਰੋਧੀਆਂ ਨੂੰ ਇਹ ਦਿਸ ਰਿਹਾ ਹੈ ਵੀ ਇਹ ਬੱਚਾ ਹੈ, ਪਰ ਜਿਹੜੇ ਗੁਰੂ ਨਾਨਕ ਸਾਹਿਬ ਦੀ ਜੋਤ ਅੰਦਰ ਬੈਠੀ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਤਾਂ ਬੱਚੇ ਨਹੀਂ ਨੇ ਨਾ। ਲੋਕਾਂ ਨੂੰ ਲੱਗ ਰਿਹਾ ਹੈ ਵੀ ਇਹ ਅਜੇ ਨਵੀਆਂ ਨਵੀਆਂ ਕਰੂੰਬਲਾਂ ਜਿਹੜੀਆਂ ਨੇ ਫੁੱਟੀਆਂ ਨੇ, ਪਰ ਕਿਸੇ ਨੂੰ ਇਹ ਨਹੀਂ ਪਤਾ ਵੀ ਜੜ੍ਹਾਂ ਜਿਹੜੀਆਂ ਨੇ ਉਹ ਬੜੀਆਂ ਡੂੰਘੀਆਂ ਲੱਗੀਆਂ ਹੋਈਆਂ। ਹੁਣ ਤਖਤ ਦੇ ਉੱਤੇ ਬਿਠਾ ਦਿੱਤਾ ਹੈ। ਕਈਆਂ ਨੇ ਜਿਹੜਾ ਹੈ ਉਹ ਸ਼ੰਕੇ ਲੋਕਾਂ ਦੇ ਵਿੱਚ ਪਾਣੇ ਸ਼ੁਰੂ ਕਰ ਦਿੱਤੇ ਵੀ ਅਜਿਹਾ ਕਦੇ ਨਹੀਂ ਹੋਇਆ ਗੁਰੂ ਘਰ ਦੇ ਵਿੱਚ ਜਿਹੋ ਜਿਹਾ ਹੁਣ ਕੁਝ ਵਾਪਰ ਰਿਹਾ। ਵੀ ਕਈਆਂ ਨੇ ਕਿਹਾ ਵੀ ਮਜਬੂਰੀ ਵੱਸ ਲੱਗਦਾ ਹੈ ਵੀ ਤਖਤ ਦੇ ਉੱਤੇ ਬਿਠਾ ਦਿੱਤਾ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਇਹ ਕੋਈ ਮਜਬੂਰੀ ਨਹੀਂ ਸੀ, ਮਜਬੂਰੀ ਵੱਸ ਨਹੀਂ ਬਿਠਾਇਆ। ਇਹ ਘੋਖ ਕੇ, ਪਰਖ ਪੜਚੋਲ ਕਰਕੇ ਤੇ ਫਿਰ ਤਖਤ ਦੇ ਉੱਤੇ ਬਿਰਾਜਮਾਨ ਕੀਤਾ ਹੈ। ਮਹਾਰਾਜ ਤਖਤ ਦੇ ਉੱਤੇ ਸ਼ੋਭਨੀਕ ਹੋ ਗਏ। ਹੁਣ ਵਿਰੋਧੀਆਂ ਨੇ ਇੱਕ ਚਾਲ ਚੱਲੀ, ਕਹਿਣ ਲੱਗੇ ਦੇਖਦੇ ਹਾਂ ਵੀ ਕਿਵੇਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਜਿਹੜੇ ਨੇ ਇਹ ਆਪਣੇ ਜਿਹੜੇ ਬਚਨਾਂ ਦੇ ਉੱਤੇ ਖਰੇ ਉਤਰਦੇ ਨੇ, ਕਿਸ ਤਰੀਕੇ ਦੇ ਨਾਲ ਇਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਨੇ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰਾਂ ਦੀ ਪਾਲਕੀ ਲੰਘ ਰਹੀ ਹੈ। ਜਦੋਂ ਪਾਲਕੀ ਲੰਘ ਰਹੀ ਹੈ ਤੇ ਕੁਝ ਜਿਹੜੇ ਸਾਜ਼ਿਸ਼ੀ ਲੋਕ ਸੀ, ਜਿਹੜੇ ਦੋਖੀ ਲੋਕ ਸੀ, ਉਹਨਾਂ ਨੇ ਇੱਕ ਕੋਹੜੀ ਲੈ ਕੇ ਆਂਦਾ ਔਰ ਉਹਨੂੰ ਇਹ ਗੱਲ ਕਹੀ, ਕਹਿਣ ਲੱਗੇ ਵੀ ਜਦੋਂ ਸਤਿਗੁਰੂ ਜੀ ਤੇਰੇ ਕੋਲੋਂ ਲੰਘਣ ਤੇ ਤੂੰ ਉੱਚੀ ਉੱਚੀ ਰੌਲਾ ਪਾਉਣਾ ਹੈ, ਤਰਲੇ ਮਿੰਨਤਾਂ ਕਰਨੀਆਂ ਨੇ, ਤਾਂ ਜੋ ਆਸੇ-ਪਾਸੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਪਤਾ ਲੱਗੇ, ਉਹਨਾਂ ਨੂੰ ਪਤਾ ਲੱਗ ਜਾਵੇ। ਹੁਣ ਉਸ ਵਕਤ ਜਦੋਂ ਮਹਾਰਾਜ ਲੰਘੇ ਨੇ, ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ।
ਹੁਣ ਮਹਾਰਾਜ ਨੇ ਆਪਣੀ ਪਾਲਕੀ ਰੋਕ ਲਈ। ਪਾਲਕੀ ਰੋਕੀ ਹੈ, ਪਾਲਕੀ ਦੇ ਵਿੱਚੋਂ ਬਾਹਰ ਆਏ ਤੇ ਮਹਾਰਾਜ ਨੇ ਉਸ ਵਕਤ ਇਹ ਜਿਹੜਾ ਕੋਹੜੀ ਹੈ, ਇਹਦੇ ਸਰੀਰ ਦੇ ਉੱਤੇ ਜਿਹੜੇ ਛਾਲੇ ਹੋਏ ਨੇ, ਉਹਨਾਂ ਛਾਲਿਆਂ ਚੋਂ ਜਿਹੜਾ ਪਾਣੀ ਜਿਹੜਾ ਉਹ ਨਿਕਲ ਰਿਹਾ ਹੈ, ਉਹਨੂੰ ਜਿਹੜਾ ਆਪਣੇ ਰੁਮਾਲ ਦੇ ਨਾਲ ਸਾਫ਼ ਕੀਤਾ, ਪਾਣੀ ਸਾਫ਼ ਕੀਤਾ ਹੈ। ਬੜੀ ਹਮਦਰਦੀ ਪ੍ਰਗਟਾਈ ਹੈ। ਇਹ ਨਹੀਂ ਹੈ, ਦੇਖੋ, ਇਹ ਇੱਕ ਨਿਮਰਤਾ ਭਾਵ ਹੈ, ਇਹ ਇੱਕ ਹਮਦਰਦੀ ਹੈ, ਇਹ ਇੱਕ ਅਡੋਲਤਾ ਹੈ, ਇਹ ਗੁਰੂ ਸਾਹਿਬ ਦੇ ਅੰਦਰ ਦਾ ਧੀਰਜ ਹੈ। ਮਹਾਰਾਜ ਰੁਕ ਗਏ ਤੇ ਸਤਿਗੁਰਾਂ ਨੇ ਹੁਕਮ ਕੀਤੇ ਆਪਣੇ ਸਿੱਖਾਂ ਨੂੰ ਵੀ ਇਹ ਜਿਹੜਾ ਕੋਹੜੀ ਹੈ ਨਾ, ਜਿਹੜਾ ਤਰਲੇ ਮਿੰਨਤਾਂ ਕਰ ਰਿਹਾ, ਦੇਖੋ ਬਿਠਾਇਆ ਵੀ ਕਿਵੇਂ ਹੈ, ਕਈ ਥਾਵਾਂ ਤੋਂ ਉਹਦਾ ਇਲਾਜ ਜਿਹੜਾ ਕਰਵਾਇਆ ਹੈ, ਉਹ ਆਪ ਵੀ ਕਈ ਥਾਵਾਂ ਤੋਂ ਇਲਾਜ ਕਰਵਾ ਚੁੱਕਿਆ ਹੈ, ਪਰ ਉਹ ਠੀਕ ਨਹੀਂ ਹੋਇਆ। ਹੁਣ ਉਹਨਾਂ ਲੋਕਾਂ ਨੂੰ ਪਤਾ ਹੈ ਵੀ ਇਹ ਤਾਂ ਕਿਤੋਂ ਵੀ ਠੀਕ ਨਹੀਂ ਹੋਇਆ, ਜ਼ੋਰ ਲਾ ਰਿਹਾ ਹੈ, ਪਰ ਹੁਣ ਇਹ ਗੁਰੂ ਘਰ ਦੀ ਬਦਨਾਮੀ ਦਾ ਕਾਰਨ ਬਣ ਜਾਏਗਾ। ਉਹਨਾਂ ਨੇ ਆਪਣੀ ਚਾਲ ਚੱਲੀ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਕੋਹੜੀ ਨੂੰ ਬੁਲਵਾ ਕੇ ਉਹਦੇ ਲਈ ਸਭ ਤੋਂ ਪਹਿਲਾਂ ਮਾਲਕ ਦੇ ਚਰਨਾਂ 'ਚ ਫਰਿਆਦ ਕੀਤੀ, ਅਰਦਾਸ ਕੀਤੀ ਹੈ। ਆਪਾਂ ਬਚਨ ਪੜ੍ਹਦੇ ਹਾਂ ਗੁਰਬਾਣੀ ਦੇ। ਮਹਾਰਾਜ ਆਖਦੇ ਨੇ, ਔਖਦ ਆਏ ਰਾਸ ਜਾਂ ਵਿੱਚ ਆਪ ਖਲੋਇਆ। ਦਵਾਈ ਉਦੋਂ ਕੰਮ ਕਰਦੀ ਹੈ ਜਦੋਂ ਉਹ ਮਾਲਕ ਰਹਿਮਤ ਕਰ ਦਿੰਦਾ ਹੈ। ਉਹਦੀ ਰਹਿਮਤ ਤੋਂ ਬਿਨਾਂ ਦਵਾਈ ਵੀ ਕੰਮ ਨਹੀਂ ਕਰਦੀ। ਇੱਕ ਵਿਦਵਾਨ ਨੇ ਬੜੇ ਪਿਆਰੇ ਬਚਨ ਕਹੇ ਨੇ, ਉਹ ਕਹਿਣ ਲੱਗਾ, जो बात दवा से बन ना सके, वो बात दुआ से होती है। ਦਵਾ ਦਾ ਅਰਥ ਹੈ ਦਵਾਈ, ਦੁਆ ਕਹਿੰਦੇ ਨੇ ਅਰਦਾਸ ਨੂੰ, ਫਰਿਆਦ ਨੂੰ। जो बात दवा से बन ना सके, वो बात दुआ से होती है। जब मुर्शद कामल मिलता है तो बात खुदा से होती है। ਕਹਿਣ ਲੱਗੇ, ਜਦੋਂ ਉਹ ਪਰਮੇਸ਼ਰ ਰਹਿਮਤ ਕਰ ਦਵੇ ਨਾ, ਉਦੋਂ ਦਵਾਈਆਂ ਕੰਮ ਕਰਨੀਆਂ ਵੀ ਸ਼ੁਰੂ ਕਰ ਦਿੰਦੀਆਂ ਨੇ। ਤੇ ਜਦੋਂ ਉਹਦੀ ਰਹਿਮਤ ਨਹੀਂ ਵਰਤਦੀ, ਫਿਰ ਦਵਾਈ ਵੀ ਕੰਮ ਨਹੀਂ ਕਰਦੀ, ਦਵਾਈ ਦਾ ਵੀ ਅਸਰ ਨਹੀਂ ਹੁੰਦਾ। ਵੱਡੇ ਵੱਡੇ ਵੈਦ ਨੇ, ਉਹਨਾਂ ਇਹ ਗੱਲਾਂ ਸਪਸ਼ਟ ਕੀਤੀਆਂ। ਕਹਿਣ ਲੱਗੇ ਵੀ ਹੁਣ ਰੱਬ ਵੱਲੋਂ ਹੀ ਹੈ, ਹੁਣ ਦਵਾਈ ਕੰਮ ਨਹੀਂ ਕਰਨੀ। ਲੁਕਮਾਨ ਹੈ, ਇਹ ਬੜਾ ਚੰਗਾ ਵੈਦ ਸੀ, ਬੜਾ ਸਿਆਣਾ ਵੈਦ ਸੀ।
ਇਹਨੂੰ ਇੱਕ ਵਾਰੀ ਦਸਤ ਲੱਗ ਗਏ ਤੇ ਇਹਨੂੰ ਕਿਸੇ ਨੇ ਕਿਹਾ, ਕਹਿਣ ਲੱਗੇ, ਵੈਦ ਜੀ, ਤੁਸੀਂ ਤਾਂ ਹਰ ਇੱਕ ਨੂੰ ਠੀਕ ਕਰਦੇ ਹੋ, ਦਵਾਈਆਂ ਦਿੰਦੇ ਹੋ, ਤੇ ਤੁਸੀਂ ਆਪਦੇ ਦਸਤ ਠੀਕ ਨਹੀਂ ਕਰ ਸਕਦੇ? ਉਹਨੇ ਕੀ ਕੀਤਾ, ਦਵਾਈ ਦਿੱਤੀ, ਕਹਿਣ ਲੱਗਾ ਵੀ ਨਾਲ ਹੀ ਜਿਹੜਾ ਨਾ ਨਾਲਾ ਵਗਦਾ ਪਿਆ, ਜਾ ਕੇ ਨਾਲੇ ਦੇ ਵਿੱਚ ਦਵਾਈ ਸੱਟ। ਜਦੋਂ ਉਹਨੇ ਨਾਲੇ ਵਿੱਚ ਦਵਾਈ ਸੱਟੀ, ਜਿੱਥੇ ਜਿੱਥੇ ਦਵਾਈ ਪਈ, ਉੱਥੇ ਉੱਥੇ ਪਾਣੀ ਜੰਮ ਗਿਆ, ਪਾਣੀ ਰੁਕ ਗਿਆ ਉੱਥੇ। ਤੇ ਉਹਨੇ ਕਹਿ ਕੇ ਭੇਜਿਆ ਸੀ ਵੀ ਆ ਕੇ ਮੈਨੂੰ ਦੱਸੀਂ। ਹੁਣ ਉਹਨੇ ਆ ਕੇ ਦੱਸਿਆ, ਕਹਿਣ ਲੱਗਾ, ਜੀ ਜਿੱਥੇ ਜਿੱਥੇ ਇਹ ਦਵਾਈ ਪਈ ਆ, ਉੱਥੇ ਉੱਥੇ ਪਾਣੀ ਰੁਕ ਗਿਆ। ਕਹਿਣ ਲੱਗਾ, ਭਲਿਆ, ਦਵਾਈ 'ਚ ਤਾਂ ਅਸਰ ਹੈ, ਦਵਾਈ 'ਚ ਤਾਂ ਤਾਕਤ ਹੈ, ਪਰ ਹੁਣ ਮੈਨੂੰ ਰੱਬ ਵੱਲੋਂ ਹੀ ਹੁਕਮ ਆ ਗਿਆ, ਹੁਣ ਇਹ ਦਵਾਈ ਨੇ ਕੰਮ ਨਹੀਂ ਕਰਨਾ। ਇਹ ਦਵਾਈ ਨਦੀ ਦਾ ਪਾਣੀ ਰੋਕ ਸਕਦੀ ਹੈ, ਪਰ ਇਹ ਮੇਰੇ ਦਸਤ ਨਹੀਂ ਰੋਕ ਸਕੇਗੀ, ਮੇਰੇ ਤੇ ਕੰਮ ਨਹੀਂ ਕਰੇਗੀ। ਜਦੋਂ ਉਹ ਮਾਲਕ ਦੀ ਰਹਿਮਤ ਵਰਤ ਜਾਂਦੀ, ਕਿਰਪਾ ਵਰਤ ਜਾਂਦੀ ਹੈ, ਫਿਰ ਦਵਾਈ ਵੀ ਕੰਮ ਕਰਦੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਅਰਦਾਸ ਬੇਨਤੀ ਕੀਤੀ ਹੈ, ਉਸ ਤੋਂ ਬਾਅਦ ਇਹਦਾ ਇਲਾਜ ਕੀਤਾ। ਔਰ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਦਵਾਖਾਨਾ ਜਿਹੜਾ ਇੰਨਾ ਵਧੀਆ ਦਵਾਖਾਨਾ ਹੈ ਵੀ ਸਮੇਂ ਦਾ ਬਾਦਸ਼ਾਹ ਸ਼ਾਹਜਹਾਂ, ਜਿਹਨੇ ਲਾਲ ਕਿਲ੍ਹਾ ਬਣਵਾਇਆ, ਜਿਹਨੇ ਤਾਜ ਮਹਿਲ ਬਣਵਾਇਆ, ਜਿਹੜਾ ਕਿ ਹਰ ਇੱਕ ਚੰਗੇ ਤੋਂ ਚੰਗੇ ਵੈਦ ਨੂੰ ਆਪਣੇ ਕੋਲ ਰੱਖਦਾ ਹੈ, ਅੱਜ ਉਹ ਸ਼ਾਹਜਹਾਂ, ਉਹਦਾ ਖੁਦ ਦਾ ਬੱਚਾ ਬਿਮਾਰ ਹੋ ਗਿਆ। ਬਿਮਾਰ ਹੋਇਆ ਤੇ ਵੈਦਾਂ ਨੇ ਬੜਾ ਜ਼ੋਰ ਲਾ ਲਿਆ। ਵੈਦ ਕਹਿਣ ਲੱਗੇ ਵੀ ਸ਼ਾਹਜਹਾਂ ਜੀ, ਬਾਦਸ਼ਾਹ ਜੀ, ਵੀ ਤੁਹਾਨੂੰ ਹੁਣ ਬੇਨਤੀ ਹੈ ਵੀ ਤੁਹਾਡਾ ਬੱਚਾ ਬਚ ਸਕਦਾ ਹੈ, ਪਰ ਬਚ ਕਿਵੇਂ ਸਕਦਾ ਹੈ, ਉਹਦਾ ਢੰਗ ਤਰੀਕਾ ਇਹ ਹੈ ਵੀ ਤੁਹਾਨੂੰ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਦਵਾਖਾਨੇ ਵਿੱਚੋਂ ਕੁਝ ਦਵਾਈਆਂ ਮੰਗਵਾਉਣੀਆਂ ਪੈਣਗੀਆਂ। ਹੁਣ ਉਹ ਕਹਿਣ ਲੱਗਾ ਵੀ ਇਹ ਕਿਹੋ ਜਿਹਾ ਵਕਤ ਬਣ ਗਿਆ ਹੈ ਵੀ ਜਿਨ੍ਹਾਂ ਦੇ ਨਾਲ ਮੈਂ ਲੜਦਾ ਰਿਹਾ, ਜਿਨ੍ਹਾਂ ਦੀ ਮੈਂ ਵਿਰੋਧਤਾ ਕਰਦਾ ਰਿਹਾ, ਅੱਜ ਉਹਨਾਂ ਦੇ ਕੋਲੋਂ ਹੀ ਕੋਈ ਚੀਜ਼ ਮੰਗਣੀ ਪੈ ਗਈ। ਹੁਣ ਉਸ ਵਕਤ ਵੈਦਾਂ ਨੇ ਸਮਝਾਇਆ, ਕਹਿਣ ਲੱਗੇ, ਅਸੀਂ ਜਾਣਦੇ ਹਾਂ, ਸਾਨੂੰ ਪਤਾ ਹੈ ਵੀ ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਸੁਭਾਅ ਕਿੱਦਾਂ ਦਾ ਹੈ। ਅਸੀਂ ਜਾਣਦੇ ਹਾਂ ਵੀ ਉਹਨਾਂ ਕੋਲ ਜਿਹੜੇ ਵੈਦ ਨੇ ਨਾ, ਉਹ ਕਿੱਦਾਂ ਦੇ ਨੇ। ਉਹ ਨਿਰਵੈਰ ਨੇ, ਉਹ ਕਿਸੇ ਨਾਲ ਵੈਰ ਨਹੀਂ ਰੱਖਦੇ।
ਅਸੀਂ ਜਾਣਦੇ ਹਾਂ ਚੰਗੀ ਤਰ੍ਹਾਂ, ਤੁਸੀਂ ਇੱਕ ਵਾਰੀ ਬੇਨਤੀ ਕਰੋ ਨਾ। ਹੁਣ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਨੇ ਦਵਾਈਆਂ ਭੇਜ ਦਿੱਤੀਆਂ ਔਰ ਦਾਰਾ ਸ਼ਿਕੋਹ ਜਿਹੜਾ ਹੈ ਉਹ ਠੀਕ ਹੋਇਆ। ਕਹਿੰਦੇ ਨੇ ਵੀ ਔਰੰਗਜ਼ੇਬ ਨੇ ਉਹਨੂੰ ਸ਼ੇਰ ਦੀ ਮੁੱਛ ਦਾ ਵਾਲ ਖਵਾ ਦਿੱਤਾ ਸੀ। ਇਤਿਹਾਸ ਵਿੱਚ ਤਾਂ ਐਵੇਂ ਹੀ ਆਉਂਦਾ। ਤੇ ਕਈਆਂ ਨੇ ਆਪਣੇ ਆਪਣੇ ਵਿਚਾਰ ਲਿਖੇ ਨੇ ਵੀ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ ਸੀ, ਵੀ ਜਿਹੜੀ ਕਿ ਅੰਦਰ ਜਿਹੜੀ ਹੈ ਉਹਨੇ ਜਿਹੜਾ ਹੈ ਕਿ ਬਹੁਤ ਜ਼ਿਆਦਾ ਹੀ ਅੰਦਰ ਇਨਫੈਕਸ਼ਨ ਕਰ ਦਿੱਤੀ, ਅੰਦਰ ਖਰਾਬ ਕਰ ਦਿੱਤਾ। ਹੁਣ ਬਚਣਾ ਬਹੁਤ ਕਠਿਨ ਸੀ, ਬਹੁਤ ਔਖਾ ਸੀ। ਦਾਰਾ ਸ਼ਿਕੋਹ ਠੀਕ ਹੋਇਆ ਤੇ ਵਿਸ਼ੇਸ਼ ਤੌਰ ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦਾ ਉਹਨੇ ਧੰਨਵਾਦ ਕੀਤਾ ਸੀ, ਆ ਕੇ ਸ਼ੁਕਰਾਨਾ ਕੀਤਾ ਸੀ, ਮਹਾਰਾਜ ਜੀ ਵੀ ਤੁਹਾਡੇ ਦਰ ਤੋਂ ਮੈਨੂੰ ਜ਼ਿੰਦਗੀ ਪ੍ਰਾਪਤ ਹੋਈ ਹੈ। ਹੁਣ ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਦਵਾਖਾਨਾ ਜਿਹੜਾ ਹੈ ਨਾ, ਉਹ ਬੜਾ ਕੀਮਤੀ ਦਵਾਖਾਨਾ ਸੀ। ਮੈਂ ਥੋੜ੍ਹੀ ਹੋਰ ਬੇਨਤੀ ਕਰ ਦੇਵਾਂ ਸਾਧ ਸੰਗਤ ਜੀ ਕਿ ਪਰਮੇਸ਼ਰ ਨੇ ਜਿੱਥੇ ਮਨੁੱਖ ਨੂੰ ਪੈਦਾ ਕੀਤਾ, ਪਰਮੇਸ਼ਰ ਨੂੰ ਪਤਾ ਹੈ ਵੀ ਬੰਦੇ ਦੇ ਸਰੀਰ ਨੂੰ ਬਿਮਾਰੀਆਂ ਲੱਗਣੀਆਂ, ਰੋਗ ਲੱਗਣੇ ਨੇ, ਤੇ ਪਰਮੇਸ਼ਰ ਨੇ ਕੁਦਰਤ ਦੇ ਵਿੱਚ ਇਲਾਜ ਵੀ ਰੱਖੇ ਹੋਏ ਨੇ। ਵੇਖੋ, ਦਰਖਤਾਂ ਦੇ ਪੱਤੇ ਨੇ, ਉਹਨਾਂ 'ਚ ਵੀ ਦਵਾਈਆਂ ਨੇ, ਪਰ ਸਾਨੂੰ ਨਹੀਂ ਪਤਾ। ਹੁਣ ਜਿਹੜੇ ਵੈਦ ਨੇ, ਵੈਦਾਂ ਨੂੰ ਪਤਾ ਹੈ ਵੀ ਕਿਹੜੀ ਜੜੀ ਬੂਟੀ ਉਹ ਕਿਹੜੇ ਕੰਮ ਆਉਂਦੀ ਹੈ, ਕਿਹੜੇ ਦਰਖਤ ਦਾ ਪੱਤਾ, ਕਿਹੜੇ ਦਰਖਤ ਦਾ ਬੀਜ ਕੰਮ ਆਉਣਾ ਹੈ, ਕਿ ਕਿਹੜੀ ਚੀਜ਼ ਨੂੰ ਕਿੱਥੇ ਵਰਤਣਾ ਹੈ, ਜਿਹੜੇ ਵੈਦ ਨੇ ਉਹਨਾਂ ਨੂੰ ਪਤਾ ਹੈ। ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਸਾਧ ਸੰਗਤ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਦਵਾ ਦਾਰੂ ਉਹਦਾ ਕਰਵਾਇਆ ਤੇ ਉਹ ਕੋਹੜੀ ਜਿਹੜਾ ਹੈ ਉਹ ਠੀਕ ਹੋ ਗਿਆ। ਕੁਝ ਹੀ ਸਮੇਂ ਦੇ ਵਿੱਚ ਉਹ ਠੀਕ ਹੋ ਗਿਆ, ਬਹੁਤਾ ਲੰਬਾ ਸਮਾਂ ਨਹੀਂ ਲੱਗਿਆ। ਹੁਣ ਜਿਹੜੇ ਵਿਰੋਧੀ ਸੀ ਉਹਨਾਂ ਦੇ ਮੂੰਹ ਦੇ ਉੱਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਚਪੇੜ ਬਣ ਕੇ ਵੱਜੇ ਜਾ ਕੇ, ਵੀ ਇਹ ਵੀ ਗੁਰੂ ਕਾਮਲ ਨੇ। ਇਹ ਨਹੀਂ ਹੈ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੋਹੜੀ ਦੇ ਕੋਹੜ ਨੂੰ ਦੂਰ ਕੀਤਾ ਸੀ ਐਮਨਾਬਾਦ ਦੀ ਧਰਤੀ ਦੇ ਉੱਤੇ, ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨਹੀਂ ਕਰ ਸਕਦੇ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਵੀ ਕਰ ਸਕਦੇ ਨੇ, ਕਿਉਂਕਿ ਜੋਤ ਤੇ ਜੁਗਤ ਉਹਾ ਚੱਲਦੀ ਆ ਰਹੀ ਹੈ। ਆਪਾਂ ਪੜ੍ਹਦੇ ਨਾ, ਜੋਤ ਓਹਾ ਜੁਗਤ ਸਾਏ, ਸ਼ੈ ਕਾਇਆ ਫੇਰ ਪਲਟੀਐ। ਇਹ ਜੋਤ ਹੈ, ਇਹ ਗੁਰੂ ਨਾਨਕ ਸਾਹਿਬ ਦੀ ਜਿਹੜੀ ਅੰਦਰ ਤਾਕਤ ਵਰਤਦੀ ਆਉਂਦੀ ਹੈ।